ਕੀ ਨਾਮ ਹੈ, ਪਿੰਡ ਕਿਹੜਾ?
ਸੁੱਖਾ ਨਾਮ ਹੈ ਜੀ ਮੇਰਾ, ਪਿੰਡ ਬੜੀ ਡੇਲ ਹੈ ਜੀ।
ਤੁਹਾਡੀ ਮਾਤਾ ਦੀ ਹੱਤਿਆ ਹੋਈ ਹੈ, ਕੀ ਮਾਮਲਾ ਕਿਹਨੇ ਕਰਿਆ?
ਤਾਂ ਜੀ ਅਸੀਂ 4 ਵਜੇ ਮੈਂ ਤੇ ਮੇਰੇ ਭਰਾ ਜੀ ਚਲੇ ਗਏ, ਪੱਠੇ ਤੇ ਚਲੇ ਗਏ ਜੀ।
ਹੂੰ। ਹੂੰ।
ਉਦੋਂ ਬਾਅਦ ਅਸੀਂ 6 ਵਜੇ ਕਹਿੰਦੇ ਚਲੋ ਚਾਹ ਲਿਆ ਵੀ ਚਾਹ ਲਿਆ, ਅਸੀਂ ਚਾਹ ਲੈਣ ਬਾਗੇ ਜੀ।
ਹੂੰ।
ਤਾਂ ਦੇਖਿਆ ਮੇਰੀ ਮਾਤਾ ਦੀ ਮੌਤ ਕਰੀ ਪਈ ਜੀ, ਮੇਰੀ ਭਰਜਾਈ ਨੇ ਸਤਿੰਦਰ ਕੌਰ ਨੇ।
ਹੂੰ। ਕੋਈ ਘਰੇ ਲੜਾਈ ਪੜਾਈ ਹੋਈ?
ਕੋਈ ਲੜੀ ਪੜੀ ਨਹੀਂ ਜੀ, ਆਥਣੇ ਚੜੇ ਰੋਟੀ ਪਕਾਈ ਹੈ, ਸਾਰਾ ਖਾਧਾ ਜੀ, ਕੋਈ ਬੋਲਿਆ ਨਹੀਂ, ਕੋਈ ਚੱਲਿਆ ਨਹੀਂ।
ਹੂੰ। ਹੂੰ। ਹੂੰ।
ਤੜਕੇ ਵੀ ਚਾਹ ਪੀ ਕੇ ਜੀ ਅਸੀਂ ਠਾਲੀ ਜੀ ਬੁੜੀ ਵੀ ਕੋਈ ਉਹ ਚੱਲ ਪਾਲਿਆ ਕਰਕੇ ਦੁਬਾਰੇ ਸੋ ਗਈ ਜੀ।
ਹੂੰ।
ਜਾਂਦੇ ਨੂੰ ਦੇਖੇ 6 ਵਜੇ ਗਏ ਜੀ ਅਸੀਂ, ਮੌਤ ਹੋਈ ਪਈ ਜੀ ਬੁੜੀ ਦੀ।
ਕਿੰਨੇ ਕੁ ਸਾਲ ਹੋ ਗਏ ਤੇਰੇ ਭਰਾ ਦੇ ਵਿਆਹ ਨੂੰ?
ਉਹ ਹੋ ਗਈ ਜੀ 9 ਸਾਲ ਹੋ ਗਏ ਜੀ।
ਹੂੰ।
ਕੋਈ ਜਾਂਦੇ ਸੀ ਵਧੀਆ ਰਹਿ ਜਾਏ ਤੇ ਜੀ, ਮਹੀਨਾ ਮਹੀਨੇ ਲਾ ਕੇ ਵੀ ਆਏ ਨੇ ਮੇਰੇ ਭਰਾ ਵੀ, ਉਹ ਵੀ।
ਕਿੱਥੋਂ ਦੀ ਹੈ ਤੇਰੇ ਭਰਾ?
ਇਹ ਪਿਆ ਬਿਹਾਰ ਕੀ ਹੈ ਜੀ, ਰਾਂਚੀ ਦਾ ਹੈਗਾ ਜੀ।
ਅੱਛਾ। ਅੱਛਾ।
ਪਿੰਡ ਮੁੰਡ ਦਾ ਮੈਂ ਨਾਮ ਨਹੀਂ ਜਾਣਦਾ ਜੀ ਉਹਦਾ।
ਬੱਚੇ ਹੈਗੇ ਆ?
ਬੱਚਾ ਇੱਕ ਮੁੰਡਾ, ਇੱਕ ਕੁੜੀ ਹੈ ਜੀ ਵੱਡੀ 6 ਸਾਲ ਕੀ, ਮੁੰਡਾ 1.5 ਕੁ ਸਾਲ ਕਾ ਜੀ।
ਹੂੰ। ਹੂੰ। ਅੱਛਾ।
ਹਾਂਜੀ।
ਕੋਈ ਲੜਾਈ ਹੋਈ ਘਰੇ ਜੀ?
ਨਾ ਜੀ, ਜਮੀ ਲੜਾਈ ਨਹੀਂ ਹੋਈ ਜੀ, ਵੀ ਬੇਕਾਰਨ ਨਹੀਂ ਤੇ ਜੀ ਸਭ ਲੜਾਈ ਹੁੰਦੀ ਹੈ ਘਰੇ ਰਹਿੰਦੇ ਜੀ ਅਸੀਂ, ਕੋਈ ਲੜਾਈ ਨਹੀਂ, ਕੋਈ ਪੜ੍ਹਾਈ ਨਹੀਂ ਜੀ।
ਅੱਛਾ। ਅੱਛਾ।
ਹਾਂਜੀ।
ਕਾਹਦੇ ਨਾਲ ਕੀਤੀ ਹੈ ਮੌਤ, ਕੀ ਮਾਰਿਆ ਜੀ?
ਇੱਕ ਦਾਤ ਹੈ ਜੀ, ਆਪਾਂ ਸਾਗ ਚੀਰਨ ਨਾਲ ਲੈ ਲੈਂਦੇ ਹਾਂ।
ਹੂੰ।
ਪਹਿਲਾਂ ਤਾਂ ਮਾਰੀ ਸੱਬਲ ਸੁੱਤੀ ਪਈ ਤੇ, ਇੱਥੇ ਮਾਰੀ ਇੱਥੇ ਪੁੱਪੜੀ 'ਚ, ਇੱਥੇ ਸੱਬਲ ਮਾਰੀ, ਸੱਬਲ ਮਾਰ ਕੇ ਫਿਰ ਉਹਨਾਂ ਨੇ ਦਾਤ ਚੱਕ ਲਿਆ।
ਕਿੱਥੇ ਮਰੀ ਹੋਈ ਹੈ? ਹੂੰ। ਅੱਛਾ।
ਕਿੱਥੇ ਲੱਗਿਆ ਦਾਤ, ਸਿਰ 'ਚ ਦਾਤ ਮਾਰਿਆ, ਕਿਤੇ ਗਲ 'ਚ ਮਾਰਿਆ, ਕਿਤੇ ਮਾਰਿਆ ਜੀ ਉਹਨੇ।
ਅੱਛਾ, ਕਈ ਵਾਰ ਕੀਤੇ ਹੋਏ?
ਹਾਂ, ਕਈ ਵਾਰ ਕੀਤੀਆਂ ਹੋਈਆਂ ਜੀ।
ਫਿਰ ਉਹ ਹਸਪਤਾਲ ਲੈ ਕੇ ਗਏ ਕਿ ਨਹੀਂ?
ਨਹੀਂ ਨਹੀਂ, ਉੱਥੇ ਮੌਤ ਹੋ ਰਹੀ ਜੀ, ਪਿੰਡਾਂ ਨੇ ਚੱਕਣ ਨਹੀਂ ਦਿੱਤੀ ਵੀ ਹੁਣ ਕੀ ਕਿੱਥੇ ਜਾਓਗੇ ਤੁਸੀਂ, ਕੀ ਹੋਇਆ।
ਅੱਛਾ। ਉਹ ਕਿੱਥੇ ਹੈ ਤੁਹਾਡੀ ਭਰਜਾਈ ਹੁਣ?
ਉਹ ਥਾਣੇ ਦੇ ਵਿੱਚ ਹੈ ਜੀ ਹੁਣ। ਹਾਂਜੀ।
ਅੱਛਾ।
ਹਾਂਜੀ।
ਠੀਕ। ਕੀ ਕਾਰਵਾਈ ਕਰਾ ਰਹੇ ਹੋ ਹੁਣ ਤੁਸੀਂ?
ਕਰ ਪਰਾਈਏ ਜੀ ਅਸੀਂ ਕਦੀ ਸਾਡੀ ਮਾਂ ਤਾਂ ਮਾਰਤੀ ਜੀ, ਕੱਲ੍ਹ ਨੂੰ ਸਾਨੂੰ ਵੀ ਮਾਰ ਸਕਦੀ ਹੈ, ਬੱਚਿਆਂ ਨੂੰ ਵੀ ਮਾਰ ਸਕਦੀ ਹੈ।
ਹੂੰ। ਹੂੰ। ਹੁਣ ਥਾਣੇ 'ਚ ਰਿਪੋਰਟ ਲਿਖਾਈ ਹੈ?
ਹਾਂਜੀ, ਮੇਰੇ ਵੱਲੋਂ ਰਿਪੋਰਟ ਲਿਖਾਈ ਹੈ ਜੀ।
ਕੀ ਮੰਗ ਕਰਦੇ ਹੋ ਹੁਣ?
ਮੰਗ ਜੀ ਸਜ਼ਾ ਹੋਣੀ ਇਹਨੂੰ ਫੁੱਲ ਤੋਂ ਫੁੱਲ।
ਕੀ ਨਾਮ ਹੈ ਜੀ, ਪਿੰਡ ਕਿਹੜਾ ਜੀ?
ਜੀ, ਮੇਰਾ ਨਾਮ ਰਣਜੀਤ ਸਿੰਘ ਬਾਲੀ ਆ, ਮੈਂ ਇਸੇ ਪਿੰਡ ਲਹਿਲ ਕਲਾਂ ਦਾ ਸਾਬਕਾ ਸਰਪੰਚ ਹਾਂ।
ਕੀ ਮਾਮਲਾ ਹੋਇਆ ਜਿਹੜਾ ਇੱਕ ਬਜ਼ੁਰਗ ਔਰਤ ਦੀ ਹੱਤਿਆ ਹੋਈ ਹੈ ਤੁਹਾਡੇ?
ਇਹ ਜਿਹੜੀ ਬਜ਼ੁਰਗ ਔਰਤ ਪੂਰੀ ਕੌਰ ਦੀ ਹੱਤਿਆ ਹੋਈ ਹੈ, ਇਹ ਇਹਦੀ ਨੂੰਹ ਨੇ ਹੀ ਕੀਤੀ ਹੈ।
ਹੂੰ।
ਅੱਜ ਸਵੇਰੇ ਪਤਾ ਲੱਗਿਆ ਜੀ।
ਹੂੰ।
ਤੇ ਸਵੇਰੇ ਪਹਿਲਾਂ ਇਹਨਾਂ ਦੇ ਲੜਕੇ ਨੇ ਦੋ, ਇੱਕ ਵੱਡਾ ਲੜਕਾ, ਇੱਕ ਛੋਟਾ।
ਹੂੰ।
ਛੋਟੇ ਲੜਕੇ ਦੀ ਘਰ ਵਾਲੀ ਹੈ ਜਸਵਿੰਦਰ ਕੌਰ।
ਹੂੰ।
ਇਹ ਪੱਠੇ ਤੇ ਚਲੇ ਗਏ, ਦੁਬਾਰਾ ਚਾਹ ਲੈਣ ਆਏ ਨੇ।
ਹੂੰ।
ਉਦੋਂ ਆ ਕੇ ਇਹਨੂੰ ਇਹਦਾ ਵੱਡਾ ਭਰਾ ਸੁੱਖਾ ਸਿੰਘ ਨੂੰ ਪਤਾ ਲੱਗਿਆ ਕਿ ਮੇਰੀ ਮਾਤਾ ਦਾ ਕਤਲ ਕੀਤਾ ਗਿਆ ਹੈ।
ਹੂੰ। ਹੂੰ। ਹੂੰ।
ਇਹ ਗਲੀ 'ਚ ਉਸ ਤੋਂ ਬਾਅਦ ਗਲੀ 'ਚ ਉੱਤੇ ਇੱਕ ਇਹਨਾਂ ਦੇ ਘਰ ਰੌਲਾ ਪੈ ਗਿਆ। ਅਸੀਂ ਮੌਕੇ ਤੇ ਜਾ ਕੇ ਦੇਖਿਆ, ਉੱਤੇ ਸਿਰ 'ਚ ਇੱਕ ਤਾਂ ਰਾੜ ਜਿਹਨੂੰ ਸੱਬਲ ਕਹਿੰਦੇ ਨੇ, ਉਹਦੇ ਨਾਲ ਵਾਰ ਕੀਤਾ ਹੋਇਆ, ਇੱਕ ਪੁਰਪੜੀ 'ਚ ਸਾਰ ਪਾਰ ਕੀਤਾ ਹੋਇਆ, ਇੱਕ ਦਾਤਰ ਸਾਗ ਜੀ ਨਾਲ ਦਾਤ ਉਹਦੇ ਗਲ ਤੇ ਵਾਰ ਕੀਤਾ ਹੋਇਆ।
ਤੇ ਬੱਚੇ ਵੀ ਇਹਨਾਂ ਦੇ ਕੋਈ ਜਿਹੜੀ ਮਹਿਲਾ ਸੀ?
ਕਰਦੇ ਹਾਂ ਕਿ ਇਹਦੇ ਦੋ ਬੱਚੇ ਨੇ ਜੀ।
ਹੂੰ।
9 ਕੁ ਸਾਲ ਪਹਿਲਾਂ ਇਹਦਾ ਮੈਰਿਜ ਹੋਈ ਸੀ ਇਸ ਪਿੰਡ। ਦੂਜੀ ਗੱਲ ਇਹ ਵੀ ਨਾਲ ਜੀ, ਇਹ ਪ੍ਰਵਾਸੀ ਔਰਤ ਹੈ, ਜਿਹਨੂੰ ਕਿ ਆਪਾਂ ਭਈਆ ਕਹਿ ਦਿੰਦੇ ਨੇ।
ਹੂੰ।
ਸਾਨੂੰ ਪੰਜਾਬੀਆਂ ਨੂੰ ਖਾਸ ਕਰਕੇ ਸਾਨੂੰ ਇਹਨਾਂ ਤੋਂ ਦੂਰ ਰਹਿਣਾ ਚਾਹੀਦਾ, ਘਰਾਂ 'ਚ ਰੱਖਣ ਤੋਂ ਗੁਰੇਜ਼ ਕੀਤਾ ਹੋਣਾ ਚਾਹੀਦਾ ਜੀ। ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਰ, ਕੀ ਮਾਮਲਾ ਹੈ ਜਿਹੜਾ ਅੱਜ ਹੋਈ ਹੈ ਘਟਨਾ ਵਾਪਰੀ, ਕੀ ਹੈਗੀ ਡਿਟੇਲ ਜਾਣਕਾਰੀ?
ਹਾਂਜੀ, ਇਹ ਅੱਜ ਸਾਨੂੰ ਇਤਲਾਹ ਮਿਲੀ ਸੀ ਕਿ ਪਿੰਡ ਲੇਹਲ ਕਲਾਂ ਵਿਖੇ ਭੂਰੀ ਕੌਰ ਨਾਮ ਦੀ ਔਰਤ ਦਾ ਉਹਦੇ ਘਰ ਦੇ ਵਿੱਚ ਹੀ ਉਹਦੀ ਨੂੰਹ ਵੱਲੋਂ ਸੱਟਾਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਸ ਸੰਬੰਧ 'ਚ ਮੈਂ ਸਮੇਤ ਪੁਲਿਸ ਪਾਰਟੀ ਅਸੀਂ ਮੌਕੇ ਤੇ ਪਹੁੰਚੇ ਤਾਂ ਉੱਥੇ ਉਹ ਬਜ਼ੁਰਗ ਔਰਤ ਭੂਰੀ ਕੌਰ ਜਿਹਦੀ ਲਾਸ਼ ਉੱਥੇ ਮੰਜੇ ਤੇ ਪਈ ਸੀਗੀ ਖੂਨ ਨਾਲ ਲੱਥਪੱਥ, ਤੇ ਉੱਥੇ ਉਹਨਾਂ ਦੇ ਬੇਟੇ ਸੁੱਖਾ ਸਿੰਘ ਦਾ ਅਸੀਂ ਬਿਆਨ ਲਿਖ ਕੇ ਤੇ ਉਹਨਾਂ ਦੀ ਜਿਹੜੀ ਮਾਤਾ ਭੂਰੀ ਕੌਰ ਦੀ ਨੂੰਹ ਸੀ ਚੰਦਰਮੁਨੀ, ਉਹਦੇ ਖਿਲਾਫ ਅਸੀਂ ਕੇਸ ਦਰਜ ਕੀਤਾ 302 IPC ਤਹਿਤ। ਤੇ ਜਿਹੜੀ ਲਾਸ਼ ਹੈ ਉਹਦਾ ਅਸੀਂ ਮੁਆਇਨਾ ਕਰਕੇ ਫਾਰਮ ਭਰ ਕੇ ਜੋ ਸਾਡੀ ਕਾਰਵਾਈ ਹੁੰਦੀ ਹੈ ਤੇ
ਸਰ, ਇਹਦਾ ਕਾਰਨ ਕੀ ਦੱਸਿਆ ਗਿਆ ਸੀਗਾ ਵੀ ਕੀ ਕਾਰਨਾਂ ਕਰਕੇ ਜਿਹੜਾ ਇਹਦਾ ਕਤਲ ਕੀਤਾ ਗਿਆ ਤੇ ਕਿਵੇਂ ਪਤਾ ਲੱਗਿਆ ਪਰਿਵਾਰ ਵਾਲਿਆਂ ਨੂੰ?
ਦੇਖੋ ਜੀ, ਜੋ ਹਾਂਜੀ, ਉਹ ਮਦਈ ਦੇ ਬਿਆਨ ਮੁਤਾਬਕ ਜਿਹੜਾ ਹੈਗਾ ਵੀ ਅਕਸਰ ਕਲੇਸ਼ ਕਰਦੀ ਰਹਿੰਦੀ ਸੀਗੀ ਮਾਤਾ ਨਾਲ, ਆਪਣੀ ਸੱਸ ਨਾਲ। ਤੇ ਅੱਜ ਸੁਬਾਹ ਇਹ ਦੋਨੇ ਭਰਾ ਜਿਹੜੇ ਸੁੱਖਾ ਸਿੰਘ ਤੇ ਇੱਕ ਪੂਰੀ ਸੌਰੀ ਆਪਣਾ ਚੰਦਰਮੁਨੀ ਦਾ ਜਿਹੜਾ ਪਤੀ ਹੈ ਗੁਰਸੇਵਕ ਸਿੰਘ, ਇਹ ਭੱਠੇ ਤੇ ਗਏ ਸੀਗੇ। ਉਸ ਤੋਂ ਬਾਅਦ ਚ ਸੁੱਖਾ ਸਿੰਘ ਜਦੋਂ ਚਾਹ ਲੈਣ ਆਇਆ ਤਾਂ ਆਉਂਦੇ ਨੂੰ ਉਹ ਸੱਬਲ ਨਾਲ ਉਹ 'ਤੇ ਵਾਰ ਕਰ ਰਹੀ ਸੀਗੀ ਤੇ ਉਹਦੇ ਗਰਦਨ ਤੇ ਵੀ ਵਾਰ ਸੀ ਪਹਿਲਾਂ ਮਾਰਿਆ ਸੀਗਾ। ਤੇ ਭੂਰੀ ਕੌਰ ਨੂੰ ਅਸੀਂ ਤੇ ਜਿਹੜੀ ਚੰਦਰਮੁਨੀ ਹੈ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਉਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਅਗਲੀ ਕਾਰਵਾਈ ਵਿੱਚ ਲਿਆਵਾਂਗੇ।